ਬੜੇ ਖਰਚੇ ਆਉਂਦੇ ਆ, 30-30 ਹਜ਼ਾਰ ਰੁਪਈਆ, 35-35 ਹਜ਼ਾਰ ਕਿੱਲੇ ਦਾ ਬਾਈ ਜੀ ਅਸੀਂ ਪਹਿਲਾਂ ਖਰਚ ਕੀਤਾ ਵਿਆ। ਜੇ 4 ਰੁਪਈਏ ਹੁਣ ਵੱਟਣ ਲੱਗੇ ਆ ਤਾਂ ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਜੇ ਜਦੋਂ ਸਬਜ਼ੀ ਥੋੜ੍ਹੀ ਜਿਹੀ ਤੇਜ਼ ਹੋ ਜਾਂਦੀ ਆ, ਜਿਵੇਂ ਹੁਣ ਤੇਜ਼ ਹੋ ਗਈ ਆ, ਗਾਜਰ ਤੇਜ਼ ਆ ਜੀ, ਆਲੂ ਤੇਜ਼ ਆ ਜਾਂ ਗੋਭੀ ਤੇਜ਼ ਆ, ਆਮ ਪਬਲਿਕ ਤੇ ਸਰਕਾਰਾਂ ਵੀ ਬੜੀਆਂ ਤਰਾਹ ਤਰਾਹ ਕਰਨ ਲੱਗ ਪੈਂਦੀਆਂ ਜੀ, ਸਬਜ਼ੀ ਤੇਜ਼ ਹੋ ਗਈ ਜੀ, ਗੰਢਾ ਤੇਜ਼ ਹੋ ਗਿਆ ਜੀ, ਆਹ ਵੀ ਉਹ ਵੀ। ਪਰ ਅਸੀਂ ਕਹਾਂਗੇ ਵੀ ਜਦੋਂ ਗੋਭੀ ਮੰਦੀ ਹੁੰਦੀ ਆ ਜਾਂ ਗਾਜਰ ਮੰਦੀ ਹੁੰਦੀ ਆ ਜਾਂ ਆਲੂ ਲੋਕ ਸੜਕਾਂ ਤੇ ਲਾਹ ਦਿੰਦੇ ਆ, ਉਦੋਂ ਬਾਈ ਜੀ ਕਿਸੇ ਨੂੰ ਕੁਛ ਨਹੀਂ ਦੀਂਹਦਾ। ਜਿੱਦਣ ਥੋੜ੍ਹਾ ਕੋਈ ਜੱਟ ਕੋਲੇ 4 ਰੁਪਈਏ ਆਉਣ ਨੂੰ ਆਉਂਦੇ ਹੁੰਦੇ ਆ, ਉਦੋਂ ਤਰਾਹ ਤਰਾਹ ਸਾਰੇ ਹੀ ਕਰਦੇ ਆ, ਨਾ ਕਰਿਆ ਕਰੋ। ਤੇ ਨਾਲੇ ਕਹਿੰਦੇ ਸੀ ਕਿੱਧਰ ਫਸ ਗਿਆ ਇਹ। ਉਸੇ ਭਰਾ ਨੇ ਐਤਕੀਂ ਬਾਈ ਫੇਰ ਗੋਭੀ ਲਾਈ ਆ ਤੇ ਉਹੀ ਗੋਭੀ ਆ ਜਿਹੜੀ ਬਾਈ ਜੀ ਉਹਦੀ ਸੋਹਣਾ ਉਹਨੂੰ ਰੇਟ ਮਿਲ ਰਿਹਾ, ਚੰਗੇ ਰੁਪਈਏ ਵੱਟ ਰਿਹਾ। ਤੇ ਹੁਣ ਜਿਹੜੇ ਲੋਕ ਆ ਉਹ ਬਾਈ ਜੀ ਉਹਨਾਂ ਦਾ ਔਖਾ ਹੋਇਆ ਪਿਆ ਵੀ ਇਹ ਪੈਸੇ ਕਿਉਂ ਵੱਟੀ ਜਾਂਦਾ। ਇਸ ਟਾਈਮ ਦੇ ਵਿੱਚ ਬਾਈ ਜੀ ਜਿਹੜੀ ਗੋਭੀ ਆ ਸਾਡੇ ਇੱਥੇ ਕੋਟਕਪੂਰੇ ਦੇ ਵਿੱਚ ਪੂਰਾ ਜ਼ੋਰ ਫੜ ਚੁੱਕੀ ਆ। ਅਸੀਂ ਗੱਲ ਕਰਦੇ ਆ ਤਾਂ ਉਹ ਲੋਕਡਾਊਨ ਵਾਲਾ ਘਾਟਾ ਜਿਹੜਾ ਆ ਐਤਕੀਂ ਹੋ ਸਕਦਾ ਸਾਡਾ ਪੂਰਾ ਹੋ ਜੇ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੇ ਲਗਾਤਾਰ ਬਾਈ ਜੀ ਆਪਣਾ ਜਿਹੜਾ ਕੰਮ ਆ ਗੋਭੀ ਦਾ ਜਾਰੀ ਆ। ਜਿਹੜਾ ਸਾਡਾ ਖੁਦ ਦਾ ਸੀਡ ਸੀ ਆਪਦਾ ਤਿਆਰ ਕੀਤਾ ਹੋਇਆ ਬਾਈ ਜੀ, ਉਹਦੀ ਇੱਕ ਵਾਢ ਰਹਿ ਚੁੱਕੀ ਆ। ਤੇ ਕੰਮ ਬਾਈ ਜੀ ਜਿਹੜਾ ਸਾਡਾ ਗੋਭੀ ਦਾ ਸਪਲਾਈ ਦਾ, ਵਪਾਰੀ ਸਾਡੇ ਖੇਤ ਦੇ ਵਿੱਚ ਅੱਜ ਬਾਈ ਜੀ ਖੁਦ ਬਾਈ ਜੰਮੂ ਤੋਂ ਵੀ ਚੱਲ ਕੇ ਆਏ ਸਾਡਾ ਇੱਥੋਂ ਦਾ ਫਾਰਮ ਦੇਖਣ ਗੋਭੀ ਦਾ, ਤੇ ਗੋਭੀ ਦੀ ਸਪਲਾਈ ਆ, ਗੋਭੀ ਦੀ ਕੁਆਲਿਟੀ ਦੇਖਣ ਖੁਦ ਜੀਰੇ ਤੋਂ, ਜੰਮੂ ਤੋਂ, ਤੇ ਫੋਨ ਕਾਲਸ ਸਾਡੀਆਂ ਜਲੰਧਰ ਤੋਂ, ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ ਵੀ ਸਾਨੂੰ ਆ ਰਹੀਆਂ। ਤੁਹਾਨੂੰ ਅੱਜ ਕੁਆਲਿਟੀ ਵੀ ਦਿਖਾਉਣੇ ਆ ਗੋਭੀ ਦੀ, ਤੇ ਨਾਲ ਨਾਲ ਆਪਾਂ ਜਿਹੜੀ ਗੱਲ ਆ ਉਹ ਸ਼ੁਰੂ ਕਰਾਂਗੇ। ਜਿਹੜੇ ਸਾਡੇ ਵਪਾਰੀ ਭਰਾ ਸਾਡੇ ਤੋਂ ਗੋਭੀ ਸੇਲ ਕਰਦੇ ਆ ਤੇ ਉਹਨਾਂ ਨਾਲ ਵੀ ਆਪਾਂ ਜਿਹੜੀ ਗੱਲਬਾਤ ਕਰਦੇ ਰਵਾਂਗੇ। ਤੇ ਜਿਹੜੇ ਡਰਾਈਵਰ ਭਰਾ ਨਾਲ ਵੀ ਥੋੜ੍ਹੀ ਗੱਲ ਕਰਾ ਦਈਏ ਵੀ ਜਿਹੜੀ ਲਗਾਤਾਰ ਬਾਈ ਜੀ ਨੀਂਦਰਾਂ ਢੋਂਦੇ ਆ, ਇਹ ਸਾਡਾ ਮਾਲ ਆ ਜਿਹੜਾ ਦੂਰ ਦੂਰ ਤੱਕਰ ਲਿਜਾਂਦੇ। ਕੋਈ ਤੁਹਾਨੂੰ ਦਿੱਕਤ ਜਿਹੜੀ ਆਉਂਦੀ ਆ ਰਸਤੇ ਦੇ ਵਿੱਚ, ਜਿਵੇਂ ਜ਼ਿਆਦਾ ਹੁਣ ਧੁੰਦ ਪੈਣ ਦਾ ਸਮਾਂ ਆ ਗਿਆ ਤੇ ਆਪਾਂ ਇਹਨਾਂ ਨੂੰ ਭਰਾਵਾਂ ਨੂੰ ਟਾਈਮ ਨਾਲ ਜਿਹੜਾ ਲੋਡਿੰਗ ਕਰਾ ਕੇ ਤੋਰੀਦਾ, ਤੁਹਾਨੂੰ ਕੀ ਦਿੱਕਤਾਂ ਜ਼ਿਆਦਾ ਆ ਰਹੀਆਂ ਜੀ?
ਸਾਨੂੰ ਸਰ ਦਿੱਕਤ ਇਹੀ ਆ ਰਹੀ ਹੈ ਵੀ ਸਾਡੀਆਂ ਮੰਡੀ ਲੇਟ ਹੁੰਦੀ ਹੈ। ਅੱਛਾ ਜੀ। ਤੇ ਸਾਨੂੰ ਟਾਈਮ ਸਿਰ ਸੌਦਾ ਨਹੀਂ ਮਿਲਦਾ।
ਨਹੀਂ ਮਿਲਦਾ।
ਹਾਂਜੀ, ਸਾਨੂੰ ਟਾਈਮ ਸਿਰ ਸੌਦਾ ਮਿਲੇ।
ਅੱਛਾ ਜੀ।
ਤੇ ਸਾਡੀ ਮੰਡੀ ਟਾਈਮ ਨਾਲ ਹੋਵੇ।
ਨਹੀਂ, ਅਸੀਂ ਤਾਂ ਤੁਹਾਡੀ ਜਿਹੜੀ ਇਹ ਦਿੱਕਤ ਆ ਉਹਨੂੰ ਅਸੀਂ ਪੂਰੀ ਕਰੀ ਜਾਂਦੇ ਆ। ਕੁਛ ਕੁ ਸਾਡੇ ਭਰਾ ਜਿਹੜੇ ਕਿਸਾਨ ਭਰਾ ਨਾਲ ਦੇ ਪਿੰਡਾਂ ਵਾਲੇ ਆ, ਉਹਨਾਂ ਵੱਲੋਂ ਥੋੜ੍ਹੀ ਜਿਹੀ ਪ੍ਰੋਬਲਮ ਇਹਨਾਂ ਨੂੰ ਆਉਂਦੀ ਆ ਵੀ ਗੋਭੀ ਟਾਈਮ ਸਿਰ ਨਹੀਂ ਬਣਦੀ ਗੀ, ਕਿਉਂਕਿ ਮੰਡੀਆਂ ਸ਼ਾਮ ਦੀਆਂ, ਜਲੰਧਰ ਮੰਡੀ ਹੋ ਗਈ, ਜੰਮੂ ਮੰਡੀ ਹੋ ਗਈ, ਇਹਨਾਂ ਨੇ ਸ਼ਾਮ ਦੀਆਂ ਮੰਡੀਆਂ ਕਰਾਉਣੀਆਂ ਹੁੰਦੀਆਂ।
ਹਾਂਜੀ।
ਕੋਈ ਗੱਲ ਨਹੀਂ ਜੀ, ਇਹ ਤੁਹਾਡੀ ਜਿਹੜੀ ਦਿੱਕਤ ਆ, ਸਾਰੇ ਜਿਹੜੇ ਮੇਰੇ ਲੇਬਰ ਵਾਲੇ ਭਰਾ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਕਵਾਂਗੇ ਵੀ ਭਾਈ ਜਿਹੜੀ ਇਹ ਦਿੱਕਤ ਆ ਡਰਾਈਵਰ ਭਰਾਵਾਂ ਨੂੰ ਆਉਂਦੀ ਆ ਵੀ ਜਿਹੜਾ ਤੁਸੀਂ ਮਾਲ ਦੇਣਾ ਹੁੰਦਾ, ਜਿਹੜੀ ਵਢਾਈ ਆ, ਉਹ ਟਾਈਮ ਸਿਰ ਸ਼ੁਰੂ ਕਰਾ ਦਿਆ ਕਰੋ ਸੁਬਾਹ।
ਤੇ ਤੁਹਾਨੂੰ ਬਾਈ ਜੀ ਜਿਹੜੀ ਗੋਭੀ ਦੀ ਕੁਆਲਿਟੀ ਬਾਰੇ ਵੀ ਦੱਸਾਂਗੇ। ਤੇ ਅੱਜ ਜਿਹੜੇ ਨਾਲ ਸਾਡੇ ਵਪਾਰੀ ਭਰਾ ਸਾਡੇ ਇੱਥੋਂ ਨਾਲ ਦੇ ਪਿੰਡਾਂ ਦੇ ਵਿੱਚੋਂ ਤਕਰੀਬਨ ਆਪਾਂ ਕੋਈ 20-25 ਘਰਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਜੀ। ਇਹਨਾਂ ਦੇ ਪਿੰਡ ਦੇ ਬੰਦੇ ਹੀ ਗੋਭੀ ਦੀ ਜਿਹੜੀ ਕਟਾਈ ਕਰਦੇ ਆ ਤੇ ਜਿਹੜੀ ਸਪਲਾਈ ਦਿੰਦੇ ਆ, ਉਹ ਵੀ ਤਕਰੀਬਨ ਇਹ ਖੁਦ ਵਪਾਰ ਲਾਈਨ ਦੇ ਵਿੱਚ ਵੀ ਪਏ ਵੇ ਆ ਤੇ ਜਿਹੜੇ ਇਹਨਾਂ ਦੇ ਸਾਧਨ ਬਣਾਏ ਵੇ ਆ, ਪਿਕਅਪ ਗੱਡੀਆਂ ਬਣਾਈਆਂ, ਉਹ ਵੀ ਖੁਦ ਇਹਨਾਂ ਦੀਆਂ ਬਣਾਈਆਂ ਹੋਈਆਂ, ਮੰਡੀਆਂ ਦੇ ਵਿੱਚ ਜਿਹੜੀ ਸਪਲਾਈ ਦਿੰਦੇ ਆ। ਤੇ ਕਰਦੇ ਆ ਗੱਲਬਾਤ ਜੀ। ਹਾਂਜੀ ਪ੍ਰਕਾਸ਼ ਜੀ, ਜਿਹੜਾ ਤੁਹਾਡਾ ਕੰਮ ਆ, ਕਿੰਨੇ ਚਿਰ ਤੋਂ ਇਹ ਤੁਸੀਂ ਇਸ ਕੰਮ ਦੇ ਵਿੱਚ ਪਏ ਆ ਤੇ ਕਿੱਥੋਂ ਕਿੱਥੋਂ ਦੀਆਂ ਜਿਹੜੀਆਂ ਤੁਸੀਂ ਜਿਹੜੀਆਂ ਆਪਣੀਆਂ ਸਪਲਾਈ ਆ, ਜਿਹੜੀ ਗੋਭੀ ਕੋਟਕਪੂਰੇ ਦੀ ਖਾਸ ਕਰਕੇ ਬਾਈ ਜੀ ਗੋਭੀ ਆ ਜਿਹੜੀ ਇਸ ਟਾਈਮ ਦੇ ਵਿੱਚ ਬਾਈ ਜੀ ਜਿਹੜੀ ਗੋਭੀ ਆ ਸਾਡੇ ਇੱਥੇ ਕੋਟਕਪੂਰੇ ਦੇ ਵਿੱਚ ਪੂਰਾ ਜ਼ੋਰ ਫੜ ਚੁੱਕੀ ਆ। ਪੰਜਾਂ ਚਾਰਾਂ ਦਿਨਾਂ ਦੇ ਵਿੱਚ ਦੀ ਜਿਹੜੀ ਸਾਰੇ ਏਰੀਏ ਦੀ ਸਾਡੇ ਤਿੰਨਾਂ ਚਾਰਾਂ ਪਿੰਡਾਂ ਦਾ ਜਿਹੜਾ 700-800 ਕਿੱਲਾ ਗੋਭੀ ਦਾ ਲੱਗਾ, ਸਪਲਾਈ ਤਕਰੀਬਨ ਸ਼ੁਰੂ ਹੋ ਜੂਗੀ। ਤੇ ਕਰਦੇ ਆਂ ਗੱਲਬਾਤ ਜੀ। ਪ੍ਰਕਾਸ਼ ਜੀ, ਕਿਵੇਂ ਤੁਹਾਨੂੰ ਲੱਗਦਾ ਵੀ ਜਿਹੜਾ ਅਗਲਾ ਮਾਹੌਲ ਆ ਕੋਈ ਡੇਢ ਮਹੀਨੇ ਦਾ ਗੋਭੀ ਦਾ, ਕੀ ਰਹਿਣ ਦੇ ਚਾਂਸ ਆ ਜੀ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਾਈ ਜੀ। ਮਾਹੌਲ ਬਾਈ ਜੀ ਵਧੀਆ ਹੀ ਰਹਿਣਾ ਲਗਭਗ ਮਹੀਨਾ ਡੇਢ ਮਹੀਨਾ ਤਾਂ ਹਲਕਾ ਹੀ।
ਐਤਕੀਂ ਬਾਈ ਜੀ ਜਿਹੜੀ ਗੋਭੀ ਆ ਤਕਰੀਬਨ ਪਹਿਲਾਂ ਬਾਰਿਸ਼ਾਂ ਜ਼ਿਆਦੇ ਹੋਣ ਦੇ ਕਾਰਨ ਥੋੜ੍ਹੀਆਂ ਜਿਹੀਆਂ ਲੋਕਾਂ ਦੀਆਂ ਪਨੀਰੀਆਂ ਵੀ ਮਰ ਗਈਆਂ, ਗੋਭੀਆਂ ਲਾਉਣ ਦੇ ਵਿੱਚ ਵੀ ਲੇਟ ਹੋ ਗਏ। ਤੇ ਜਿਹੜਾ ਐਤਕੀਂ 2 ਸਾਲਾਂ ਦੇ ਬਾਅਦ ਜਿਹੜਾ ਸਾਨੂੰ 21 ਦੇ ਵਿੱਚ ਥੋੜ੍ਹਾ ਜਿਹਾ ਭਾਅ ਮਿਲਿਆ ਸੀ ਤੇ ਜਿਹੜਾ ਐਤਕੀਂ 24 ਚ ਮਿਲਿਆ, ਇਹਦੇ ਵਿੱਚ ਜਦੋਂ ਸਬਜ਼ੀ ਥੋੜ੍ਹੀ ਜਿਹੀ ਤੇਜ਼ ਹੋ ਜਾਂਦੀ ਆ, ਜਿਵੇਂ ਹੁਣ ਤੇਜ਼ ਹੋ ਗਈ ਆ, ਗਾਜਰ ਤੇਜ਼ ਆ ਜੀ, ਆਲੂ ਤੇਜ਼ ਆ ਜਾਂ ਗੋਭੀ ਤੇਜ਼ ਆ, ਉਦੋਂ ਆਮ ਪਬਲਿਕ ਤੇ ਸਰਕਾਰਾਂ ਵੀ ਬੜੀਆਂ ਤਰਾਹ ਤਰਾਹ ਕਰਨ ਲੱਗ ਪੈਂਦੀਆਂ ਜੀ, ਸਬਜ਼ੀ ਤੇਜ਼ ਹੋ ਗਈ ਜੀ, ਗੰਢਾ ਤੇਜ਼ ਹੋ ਗਿਆ ਜੀ, ਆਹ ਵੀ ਉਹ ਵੀ ਤੇਜ਼ ਹੋ ਗਿਆ। ਪਰ ਅਸੀਂ ਕਹਾਂਗੇ ਵੀ ਜਦੋਂ ਗੋਭੀ ਮੰਦੀ ਹੁੰਦੀ ਆ ਜਾਂ ਗਾਜਰ ਮੰਦੀ ਹੁੰਦੀ ਆ ਜਾਂ ਆਲੂ ਲੋਕ ਸੜਕਾਂ ਤੇ ਲਾਹ ਦਿੰਦੇ ਆ, ਉਦੋਂ ਬਾਈ ਜੀ ਕਿਸੇ ਨੂੰ ਕੁਛ ਨਹੀਂ ਦੀਂਹਦਾ। ਜਿੱਦਣ ਥੋੜ੍ਹਾ ਜਿਹਾ ਕੋਈ ਜੱਟ ਕੋਲੇ 4 ਰੁਪਈਏ ਆਉਣ ਨੂੰ ਆਉਂਦੇ ਹੁੰਦੇ ਆ, ਉਦੋਂ ਤਰਾਹ ਤਰਾਹ ਸਾਰੇ ਹੀ ਕਰਦੇ ਆ। ਨਾ ਕਰਿਆ ਕਰੋ, ਬੜੇ ਖਰਚੇ ਆਉਂਦੇ ਆ, 30-30 ਹਜ਼ਾਰ ਰੁਪਈਆ, 35-35 ਹਜ਼ਾਰ ਕਿੱਲੇ ਦਾ ਬਾਈ ਜੀ ਅਸੀਂ ਪਹਿਲਾਂ ਖਰਚ ਕੀਤਾ ਵਿਆ। ਜੇ 4 ਰੁਪਈਏ ਹੁਣ ਵੱਟਣ ਲੱਗੇ ਆ ਤਾਂ ਥੋੜ੍ਹਾ ਜਿਹਾ ਸਬਰ ਰੱਖਿਆ ਕਰੋ। ਜੇ ਇਹ ਜਿਹੜੇ ਰੁਪਈਏ ਵੱਟਦੇ ਆ ਬਾਈ ਜੀ, ਇਹ ਪਿਛਲੇ ਸਾਲ ਵਾਲੇ ਜਿਹੜੇ ਘਾਟੇ ਆ ਉਹੀ ਪੂਰੇ ਕਰਕੇ ਜਾਣੇ। ਇੱਕ ਭਰਾ ਦਾ ਕਮੈਂਟ ਸੀਗਾ ਸਾਡੇ ਦਾ ਵੀ ਪਿਛਲੇ ਸਾਲ ਬਾਈ ਮੈਂ ਗੋਭੀ ਲਾਈ ਤੇ ਮੇਰੇ 5-6 ਰੁਪਈਏ, 7 ਰੁਪਈਏ ਤੋਂ ਵੱਧ ਗੋਭੀ ਨਹੀਂ ਵਿਕੀ। ਆਂਢ ਗੁਆਂਢ ਵਾਲੇ ਬਾਈ ਜੀ ਨਾਲੇ ਹੱਸਦੇ ਸੀ ਮੈਨੂੰ ਕਹਿੰਦਾ ਵੇਖ ਕੇ, ਤੇ ਨਾਲੇ ਕਹਿੰਦੇ ਸੀ ਕਿੱਧਰ ਫਸ ਗਿਆ ਇਹ। ਉਸੇ ਭਰਾ ਨੇ ਐਤਕੀਂ ਬਾਈ ਫੇਰ ਗੋਭੀ ਲਾਈ ਆ ਤੇ ਉਹੀ ਗੋਭੀ ਆ ਜਿਹੜੀ ਬਾਈ ਜੀ ਉਹਦੀ ਸੋਹਣਾ ਉਹਨੂੰ ਰੇਟ ਮਿਲ ਰਿਹਾ, ਚੰਗੇ ਰੁਪਈਏ ਵੱਟ ਰਿਹਾ। ਤੇ ਹੁਣ ਜਿਹੜੇ ਲੋਕ ਆ ਉਹ ਬਾਈ ਜੀ ਉਹਨਾਂ ਦਾ ਔਖਾ ਹੋਇਆ ਪਿਆ ਵੀ ਇਹ ਪੈਸੇ ਕਿਉਂ ਵੱਟੀ ਜਾਂਦਾ। ਐਂ ਨਾ ਕਰਿਆ ਕਰੋ, ਇਹ ਮਿਹਨਤ ਆ ਬਾਈ, ਇਹ ਮਿਹਨਤ ਬਹੁਤ ਔਖੀ ਆ ਕਰਨੀ। ਲਗਾਤਾਰ ਹਨੇਰਾ ਸਵੇਰਾ ਸਾਨੂੰ ਇਹਦਾ ਬਹੁਤ ਕੁਝ ਕਰਨਾ ਪੈਂਦਾ। ਤੇ ਜਿਹੜੇ ਸਾਡੇ ਇਹ ਵਪਾਰੀ ਭਰਾ, ਇਹਨਾਂ ਨੂੰ ਵੀ ਬਾਈ ਜੀ ਹਨੇਰਾ ਢੋਣਾ ਪੈਂਦਾ, ਜਿਹੜਾ ਦੂਰ ਦੂਰ ਦੀਆਂ ਮੰਡੀਆਂ ਦੀ ਸਪਲਾਈ ਦਿੰਦੇ ਆ। ਬਹੁਤ ਔਖਾ ਕੰਮ ਆ ਸਬਜ਼ੀ ਦਾ। ਸਬਜ਼ੀ ਦਾ ਕੰਮ ਜੇ ਕਿਸੇ ਭਰਾ ਨੇ ਕਰਨਾ ਹੈ, ਛੋਟੇ ਲੈਵਲ ਤੇ ਕਰੋ। ਮੈਂ ਕਿਸੇ ਨੂੰ ਰੋਕਦਾ ਨਹੀਂ ਵੀ ਤੁਸੀਂ ਸਬਜ਼ੀ ਨਾ ਲਾਓ ਜਾਂ ਗੋਭੀ ਨਾ ਲਾਓ ਜਾਂ ਆਲੂ ਨਾ ਲਾਓ, ਪਰ ਲਾਓ ਛੋਟੇ ਥੋੜੇ ਲੈਵਲ ਤੇ ਪਹਿਲਾਂ ਸ਼ੁਰੂਆਤ ਕਰੋ, ਫੇਰ ਗੋਭੀ ਲਾਓ। ਤੇ ਅਗਲੀ ਗੋਭੀ ਬਾਈ ਜੀ ਜਿਹੜੀ ਆਪਾਂ ਨਵਾਂ ਬ੍ਰਾਂਡ ਆ ਸ਼ੁਰੂ ਹੋਣ ਵਾਲਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਉਹਦੀਆਂ ਜਿਹੜੀਆਂ ਕੁਆਲਟੀਆਂ ਉਹ ਵੀ ਤੁਹਾਨੂੰ ਦੱਸਦੇ ਆ ਵੀ ਆਹ ਕੁਆਲਟੀਆਂ ਜਿਹੜੀਆਂ ਸਾਡੀਆਂ ਆਪਦੀਆਂ ਖੁਦ ਦੀਆਂ ਬਾਈ ਤਿਆਰ ਕੀਤੀਆਂ ਹੋਈਆਂ ਜਿਹੜੀਆਂ ਚੱਲ ਰਹੀਆਂ। ਇੱਧਰਲੇ ਪਾਸੇ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਪਾਉਂਦੇ ਰਹੇ ਆ ਬਈ ਇਹ ਸਾਡੀ ਉਹ 1509 ਵਾਲਾ ਸੀਡ ਜਿਹੜਾ ਖੁਦ ਅਸੀਂ ਤਿਆਰ ਕਰਦੇ ਆ। ਕੁਛ ਕੁ ਭਰਾਵਾਂ ਦੇ ਕਮੈਂਟ ਤੇ ਫੋਨ ਸੀ ਬਾਈ ਅਗਲੇ ਸਾਲ ਨੂੰ ਸਾਨੂੰ ਇਹ ਸੀਡ ਜ਼ਰੂਰ ਦਿੱਤਾ ਜਾਵੇ। ਇਹ ਸੀਡ ਬਾਈ ਸਾਡੇ ਤੋਂ ਕੰਪਨੀਆਂ ਵੀ ਮੰਗਦੀਆਂ, ਪਰ ਸੀਡ ਤਿਆਰ ਕਰਨਾ ਬੜਾ ਔਖਾ ਹੈ, ਕਿਉਂਕਿ ਇਹਨੂੰ ਠੰਡ ਵੀ ਮਾਰਦੀ ਹੈ ਤੇ ਇਹਨੂੰ ਗਰਮੀ ਵੀ ਮਾਰਦੀ ਹੈ, ਇਹਨੂੰ ਬਹੁਤ ਕੁਝ ਕਰਨਾ ਪੈਂਦਾ। ਇਹ ਤਾਂ ਸਤਮਾਹੇ ਬੱਚੇ ਵਾਂਗੂ ਸਾਨੂੰ ਸੰਭਾਲਣਾ ਪੈਂਦਾ ਇਹਦਾ ਸੀਡ ਵੀ, ਇਹਨੂੰ ਲੱਦਾ ਪਲੱਦਾ ਇਹਦਾ, ਹਨੇਰੇ ਸਵੇਰੇ ਇਹਨੂੰ ਪਾਣੀ, ਇਹਨੂੰ ਹਨੇਰੇ ਸਵੇਰੇ ਜਿਹੜਾ ਕੁਛ ਨਾ ਕੁਛ ਕਰਨਾ ਪੈਂਦਾ। ਤੇ ਇਸ ਤਰ੍ਹਾਂ ਬਾਈ ਜੀ ਜਿਹੜੀਆਂ ਇਹ ਗੋਭੀਆਂ ਅਸੀਂ ਤਿਆਰ ਕਰਦੇ ਹਾਂ, ਸਾਡਾ ਕੋਈ ਨਵਾਂ ਕੰਮ ਨਹੀਂ, ਅਸੀਂ ਵੀ ਪੁਰਾਣੇ ਆ, ਅਸੀਂ ਮੰਦੇ ਵੀ ਵੇਖੇ, ਅਸੀਂ ਲੋਕਡਾਊਨ ਦੇ ਵਿੱਚ ਗੋਭੀਆਂ ਵਾਹੀਆਂ ਵੀ ਆ। ਜੇ ਲੋਕਡਾਊਨ ਵਾਲੀ ਅਸੀਂ ਗੱਲ ਕਰਦੇ ਆ ਤਾਂ ਉਹ ਲੋਕਡਾਊਨ ਵਾਲਾ ਘਾਟਾ ਜਿਹੜਾ ਆ ਐਤਕੀ ਹੋ ਸਕਦਾ ਸਾਡਾ ਪੂਰਾ ਹੋ ਜੇ। ਤੇ ਲਗਾਤਾਰ ਬਾਈ ਜੀ ਸਾਡਾ ਜਿਹੜਾ ਕੰਮ ਆ ਜਾਰੀ ਆ, ਬਣੇ ਰਹੋ ਜੇ ਸਾਡੇ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।